ਮੋਦੀ ਸਰਕਾਰ ਮੁਰਦਾਬਾਦ, ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ।
ਪੱਤਰਕਾਰ ਰਿਸ਼ੀ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜ ਤੋਂ ਪਹਿਲਾਂ ਛੇ ਦਿਨ, ਅੱਜ ਸੱਤਵਾਂ ਦਿਨ ਹੈ, ਨਗਰ ਕੌਂਸਲ ਦਫ਼ਤਰ ਵਿਖੇ ਕਾਂਗਰਸੀ ਪਾਰਸ਼ਦਾਂ ਨੇ ਧਰਨਾ ਲਗਾਇਆ ਹੋਇਆ ਹੈ ਕੂੜੇ ਦੇ ਡੰਪ ਦੇ ਉੱਤੇ ਪਾਈ ਗਈ ਮਿੱਟੀ ਦੇ ਹਿਸਾਬ ਨੂੰ ਲੈ ਕੇ। ਅੱਜ ਅਕਾਲੀ ਦਲ ਅਕਾਲੀ ਦਲ ਤੇ ਬਸਪਾ ਦੇ ਜਿਹੜੇ ਐਮਸੀ ਹੈਗੇ ਆ, ਉਹ ਵੀ ਪਹੁੰਚੇ ਆ ਸਮਰਥਨ ਦੇ। ਤੇ ਅਸੀਂ ਤੁਹਾਡੀ ਗੱਲ, ਅ, ਸਿੰਘ ਖਾਲਸਾ ਜੀ ਨਾਲ, ਪਰਮ ਸਿੰਘ ਜੀ, ਆਪਣੇ ਖਾਲਸਾ ਸਾਹਿਬ, ਅ, ਤੁਸੀਂ ਅੱਜ ਇੱਥੇ ਪਹੁੰਚੇ ਹੋ ਕਿ
ਦੇਖੋ, ਪਹਿਲਾਂ ਤਾਂ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਸਾਰਿਆਂ ਨੂੰ। ਦੇਖੋ, ਪਿਛਲੇ ਦਿਨਾਂ ਤੋਂ ਇੱਕ ਵਾਦ ਵਿਵਾਦ ਚੱਲ ਰਿਹਾ ਵੀ ਮਿੱਟੀ ਦੇ ਪਈ ਘਪਲਾ ਹੋ ਗਿਆ, ਔਰ ਕਾਂਗਰਸੀ ਪਾਰਸ਼ਦ ਨੇ ਕੱਲ੍ਹ ਮੀਡੀਆ ਰਾਹੀਂ ਬੇਨਤੀ ਕੀਤੀ ਸੀ ਕਿ ਜਿਹੜੇ ਆਪੋਜੀਸ਼ਨ ਦੇ ਕੌਂਸਲਰ ਆ ਉਹ ਕਿਉਂ ਨਹੀਂ ਆਉਂਦੇ। ਅਸੀਂ ਅੱਜ ਬਿਨਾਂ ਸ਼ਰਤ ਇਹਨਾਂ ਦੀ ਇਸ ਮੰਗ ਦਾ ਸਮਰਥਨ ਕਰਨ ਆਏ ਹਾਂ। ਅਸੀਂ ਇਹਨਾਂ ਨੂੰ ਕਿਹਾ ਵੀ ਆਪਾਂ ਥੋੜ੍ਹਾ ਜਾਂਚ ਕਰਨੀ ਆ, ਤੁਸੀਂ ਜਿਹਦੇ ਤੋਂ ਵੀ ਜਾਂਚ ਕਰਾਉਣਾ ਚਾਹੁੰਦੇ ਆ ਅਸੀਂ ਦਸਤਖਤ ਕਰਾਂਗੇ। ਤੁਸੀਂ ਵਿਜੀਲੈਂਸ ਪੰਜਾਬ ਤੋਂ, ਮੁੱਖ ਮੰਤਰੀ ਪੰਜਾਬ ਤੋਂ ਜਾਂਚ ਅਸੀਂ ਆਪ ਥੋੜ੍ਹਾ ਕਰਨੀ, ਹਿਸਾਬ ਅਸੀਂ ਕਿੱਦਾਂ ਮੰਗ ਸਕਦੇ ਹਾਂ?
ਹਾਂ
ਸਾਡਾ ਕੀ, ਅਸੀਂ ਹਿਸਾਬ ਇੱਕ ਪਾਸੇ ਤਾਂ ਆਪਾਂ ਸ਼ਿਕਾਇਤ ਕਰ ਰਹੇ ਹਾਂ, ਜਿਹਦੀ ਸ਼ਿਕਾਇਤ ਕਰ ਰਹੇ ਹਾਂ ਉਹਦੇ ਤੋਂ ਹੀ ਆਪਾਂ ਹਿਸਾਬ ਮੰਗਦੇ ਹਾਂ। ਇਹ ਗੱਲ ਹਾਸੋਹੀਣ ਆ। ਅਸੀਂ ਉਹਨਾਂ ਨੂੰ ਕਿਹਾ ਵੀ ਬਿਨਾਂ ਸ਼ਰਤ ਤੋਂ ਅਕਾਲੀ ਦਲ, ਸਰਦਾਰ ਮੱਖਣ ਸਿੰਘ ਗਰੇਵਾਲ, ਗੁਰਮੁਖ ਨੌਰਥ ਜੀ, ਅਸੀਂ ਸਾਰੇ ਆਏ ਹਾਂ, ਅਸੀਂ ਬਿਨਾਂ ਸ਼ਰਤ ਤੋਂ ਇਹਦਾ ਸਮਰਥਨ ਕੀਤਾ। ਔਰ ਨਾਲ ਇਹ ਵੀ ਬੇਨਤੀ ਕੀਤੀ ਆ ਕਿ ਤੁਹਾਡਾ ਧੰਨਵਾਦ, ਅਸੀਂ ਅਕਾਲੀ ਦਲ ਹਮੇਸ਼ਾ ਇਸ ਗੱਲ ਦਾ ਮਦਈ ਰਿਹਾ, ਭ੍ਰਿਸ਼ਟਾਚਾਰ ਦੇ ਖਿਲਾਫ ਹਮੇਸ਼ਾ ਜੰਗ ਲੜੀ ਆ, ਚਾਹੇ ਉਹ ਕਾਂਗਰਸ ਦੀ ਸਰਕਾਰ ਆ, ਚਾਹੇ ਉਹ ਆਮ ਆਦਮੀ ਦੀ ਸਰਕਾਰ ਆ। ਜੇ ਘਪਲਾ ਹੋਇਆ, ਜੇ ਬਾਕੀ ਘਪਲੇ ਵੀ ਹੋਇਆ ਜਿਹੜੀ ਆਪਾਂ ਗੱਲ ਕਰਦੇ ਆ, ਉਹਨਾਂ ਦੀ ਵੀ ਜਾਂਚ ਹੋਣੀ ਚਾਹੀਦੀ ਆ। ਔਰ ਦੂਜੀ ਗੱਲ ਇਹਨਾਂ ਨੂੰ ਇਹ ਬੇਨਤੀ ਕੀਤੀ ਆ ਕਿ ਇੱਕ ਸਾਲ ਰਹਿ ਗਿਆ ਆਪਣਾ, ਤੁਸੀਂ ਪਿਛਲੇ ਲੰਬੇ ਸਮੇਂ ਤੋਂ ਸ਼ਹਿਰ ਦੀ ਤਰੱਕੀ ਦੇ ਉੱਤੇ ਰੋਕ ਲਾਈ ਹੋਆ। ਸੜਕਾਂ ਅਸੀਂ ਪਾਸ ਕੀਤੀਆਂ ਸੀ ਹਾਊਸ ਦੇ ਅੰਦਰ, ਰੇਲਵਾ road, slow road, Kalam road, Hira Jatta ਮੱਲਾ ਔਰ ਹੋਰ ਸ਼ਹਿਰ ਦੇ ਵੱਖ-ਵੱਖ ਕੰਮ ਉਹ ਪਾਸ ਕੀਤੇ ਸੀ।
ਜੀ, road road ਮੱਲਾ।
ਉਹ ਕਿਸੇ ਪਾਰਟੀ ਦੇ ਥੋੜ੍ਹੇ ਸੀਗੇ। ਹੁਣ ਰੇਲਵਾ ਰੋਡ ਕਿਸੇ ਅਕਾਲੀਆਂ ਦਾ ਜਾਂ ਕਾਂਗਰਸ ਦਾ ਜਾਂ ਆਮ ਆਦਮੀ ਦਾ ਥੋੜ੍ਹਾ, ਉਹ ਸ਼ਹਿਰ ਦਾ ਹੈ, ਸਲੋ ਰੋਡ ਆ, ਕਲਾਮ ਰੋਡ ਆ।
ਉੱਥੇ ਤਾਂ ਹਰ ਹਰ ਪਾਰਟੀ ਦਾ ਬੰਦਾ ਰਹਿੰਦਾ ਹੈ।
ਔਰ ਜਿਹੜੇ ਮਾੜੇ ਹਾਲਾਤ ਹੋਏ, ਉਹ ਕਾਂਗਰਸ ਹੀ ਦੇਣਾ ਹੈ, ਉਹਨੂੰ ਜੇ ਦੇਣੇ ਆ ਜਿਹੜੀ ਉਹ ਰੇਲਵੇ ਰੋਡ ਦੇ ਆ।
ਅੱਜ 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 ਇੱਥੇ ਇਹ ਹਾਲਾਤ ਆ। ਅਸੀਂ ਉਹਨਾਂ ਦੇ ਚਰਨਾਂ 'ਚ ਬੇਨਤੀ ਵੀ ਕੀਤੀ ਆ, ਮੱਥਾ ਵੀ ਟੇਕਿਆ, ਉਹਨਾਂ ਨੂੰ ਕਿਹਾ ਤੁਹਾਡੇ ਚਰਨਾਂ 'ਚ ਝੁਕਣ ਨੂੰ ਵੀ ਤਿਆਰ ਆ।
ਬੇਨਤੀ ਕਰਦੇ ਆ,
ਜਿਹੜਾ ਤੁਸੀਂ ਸਟੇ ਲਿਆ ਉਹ ਤੁਸੀਂ ਡਿਵੈਲਪਮੈਂਟ ਤੇ ਲਿਆ, ਕਿਸੇ ਪਾਰਟੀ ਤੇ ਲੈ ਲਓ, ਸਾਨੂੰ ਇਤਰਾਜ਼ ਕੋਈ ਨਹੀਂਗਾ। ਜਿਹੜੀ ਗੱਲ ਉਹ ਕਰ ਰਹੇ ਆ ਵੀ ਘਪਲੇ ਹੋ ਰਹੇ ਜੀ, ਇਹ ਘਪਲੇ ਹੁੰਦੇ ਸੀ ਤਾਂ ਨਹੀਂ, ਘਪਲੇ ਤਾਂ ਯਾਰ ਤੁਹਾਡੀ ਸਰਕਾਰ 'ਚ ਵੀ ਹੁੰਦੇ ਰਹੇ ਆ। ਆਹ ਰੇਲ ਰੋਡ ਜਿਹੜੀ ਅੱਜ ਲੋਕ ਖਮਿਆਜਾ ਭੁਗਤ ਰਹੇ ਆ, ਉਹ ਤੁਹਾਡੀ ਦੇਣ ਆ, ਤੁਹਾਡੀ ਦੇਣ ਆ।
ਉਹ ਸਭ ਤੋਂ ਵੱਡਾ ਘਪਲਾ ਹੀ ਤੁਹਾਡੀ ਸਰਕਾਰ ਦਾ ਆ।
ਨੱਬੇ ਲੱਖ ਦੇ ਲਈ ਕਿਉਂ ਨਹੀਂ ਧਰਨਾ ਦਿੰਦੇ ਤੁਸੀਂ ਉੱਥੇ ਬੈਠ ਕੇ? ਉਹ ਉਹਦੀ ਜਾਂਚ ਦੀ ਕਿਉਂ ਨਹੀਂ ਮੰਗ ਕਰਦੇ? ਜਾਂਚ ਹੋਣੀ ਚਾਹੀਦੀ ਹੈ। ਇੱਕ ਇਸ਼ੂ ਨਹੀਂ, ਲੋਕਾਂ ਦਾ ਧਿਆਨ ਭੜਕਾਉਣ ਵਾਲੀ ਗੱਲ ਨਹੀਂ ਅਸੀਂ ਕਰਨੀ। ਅਸੀਂ ਉਹਨਾਂ ਨੂੰ ਕਿਹਾ ਅਸੀਂ ਤੁਹਾਡੇ ਨਾਲ ਆ, ਜਿਹੜਾ ਵੀ ਕੋਈ ਘਪਲਾ ਹੋਇਆ ਲੇਕਿਨ ਅਸੀਂ ਵੀ ਆਸ ਕਰਦੇ ਹਾਂ ਕਿ ਤੁਸੀਂ ਵੀ ਸਾਡਾ ਸਮਰਥਨ ਕਰੋ। ਪਹਿਲਾਂ ਤੁਸੀਂ ਸ਼ਹਿਰ ਦੀ ਡਿਵੈਲਪਮੈਂਟ ਲਈ ਜਿਹੜਾ ਸਟੇ ਲਿਆ, ਉਹਨਾਂ ਨੇ ਕਿਹਾ ਜੀ ਨਹੀਂ, ਅੱਜ ਤਾਂ ਸਿਰਫ ਮਿੱਟੀ ਦੀ ਗੱਲ ਕਰਾਂਗੇ, ਬਾਕੀ ਗੱਲਾਂ ਬਾਅਦ ਚੋਂ ਕਰਾਂਗੇ।
ਅਸੀਂ ਤਾਂ ਸਾਰੀਆਂ ਹੀ ਗੱਲਾਂ ਕਰਨ ਆਏ ਆ।
ਅਸੀਂ ਤਾਂ ਦੇਖੋ, ਅਸੀਂ ਤਾਂ ਸ਼ਹਿਰ ਨਿਵਾਸੀ ਹਾਂ।
ਹਾਂ,
ਇੱਕ ਪਾਸੇ ਆਪਾਂ ਕਹਿੰਦੇ ਅਸੀਂ ਸ਼ਹਿਰ ਦੇ ਹਿਤੈਸ਼ੀ ਹਾਂ, ਅਸੀਂ ਸ਼ਹਿਰ ਦਾ ਇੱਕ ਰੁਪਿਆ ਨਹੀਂ ਖਾਣ ਦੇਣਾ, ਅਸੀਂ ਸ਼ਹਿਰ ਦਾ ਇੱਕ ਰੁਪਿਆ ਨਹੀਂ ਜਾਣ ਦੇਣਾ। ਅਸੀਂ ਤਾਂ ਆਪ ਕਹਿੰਦੇ ਨਹੀਂ ਜਾਣ ਦੇਣਾ ਅਸੀਂ। ਇਸ ਕਰਕੇ ਇਹ ਜਿਹੜੀ ਜਾਂਚ ਦਾ ਵਿਸ਼ਾ ਆ, ਉਹ ਜਾਂਚ ਹੋ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਅਸੀਂ ਉਹਨਾਂ ਨੂੰ ਇਹ ਅੱਜ ਕਹੀਏ, ਜਿਹੜੀ ਵੀ ਐਪਲੀਕੇਸ਼ਨ ਤੇ ਸਾਡੇ ਕੋਲ ਸਾਈਨ ਕਰਾਉਣੇ ਆ ਕਰਾਓ, ਔਰ ਕਿਸੇ ਉੱਚ ਸਮਰੱਥ ਅਧਿਕਾਰੀ ਤੋਂ ਇਹਦੀ ਜਾਂਚ ਕਰਾਓ। ਔਰ ਦੂਜੀ ਗੱਲ ਆ, ਜਿਹੜਾ ਤੁਸੀਂ ਸਟੇ ਲਿਆ ਉਹ ਵਾਪਸ ਲਓ। ਉਹਨਾਂ ਨੇ ਅੱਜ ਇਹ ਗੱਲ ਕਹਿ ਕੇ ਟਾਲ ਦਿੱਤਾ ਵੀ ਆਉਣ ਵਾਲੇ ਸਮੇਂ 'ਚ ਇਹਦੀ ਗੱਲ ਕਰਾਂਗੇ। ਮੈਂ
ਮਤਲਬ ਕੋਈ ਸਹਿਮਤੀ ਨਹੀਂ ਬਣੀ।
ਜਿਹੜੇ ਟੈ ਨਹੀਂ,
ਨਹੀਂ ਨਹੀਂ ਦੇਖੋ, ਇੱਕ ਪਾਸੇ ਤਾਂ ਆਪਾਂ ਕਹਿੰਦੇ ਅਸੀਂ ਸ਼ਹਿਰ ਦੇ ਹਿਤੈਸ਼ੀ ਆ, ਡਿਵੈਲਪਮੈਂਟ ਆਮ, ਜੇ ਹਾਈ ਕੋਰਟ ਸਟੇ ਲਿਆ ਆਮ ਆਦਮੀ ਤੇ ਲੈਂਦੇ, ਮੀਟਿੰਗਾਂ ਦਾ ਏਜੰਡਾ ਸਾਰੇ ਐਮਸੀਆਂ ਨੂੰ ਜਾਂਦਾ, ਇਕੱਲਿਆਂ ਨੂੰ ਅਕਾਲੀਆਂ ਜਾਂ ਆਮ ਆਦਮੀ ਜਾਂ ਕਾਂਗਰਸ ਨੂੰ ਨਹੀਂ ਜਾਂਦੇ।
ਹੂੰ ਇਹ ਅਟੈਂਡ ਕਿਉਂ ਨਹੀਂ ਕਰਦੇ ਮੀਟਿੰਗਾਂ? ਇਹ
ਇਹ ਮੀਟਿੰਗਾਂ ਕਿਉਂ ਨਹੀਂ ਅਟੈਂਡ ਕਰਦੇ? ਲੋਕਾਂ ਨੂੰ ਜਵਾਬ ਦੇਣਾ ਪਊਗਾ ਇਹਨਾਂ ਨੂੰ। ਦੋ ਕੌਂਸਲਰ ਇਹਨਾਂ ਦੇ ਬਾਹਰ ਚਲ ਗਏ, ਤਨਖਾਹ ਲਈ ਜਾਂਦੇ ਆ, ਉਹ ਨਜਾਇਜ਼ ਬਿਨਾਂ ਕੰਮ ਤੋਂ ਤਨਖਾਹ ਲਈ ਜਾਂਦੇ ਆ, ਉਹ ਵੀ ਸ਼ਹਿਰ ਦੇ ਪੈਸੇ ਆ, ਉਹ ਵੀ ਮਿਲਣੇ ਚਾਹੀਦੇ ਆ।
ਚਲੋ ਇਹਨਾਂ ਦੇ ਬਾਹਰ ਬੈਠੇ ਤਨਖਾਹ ਲਈ ਜਾਂਦੇ ਆ।
ਔਰ ਇਸ ਕਰਕੇ ਇਹਨਾਂ ਨੇ ਕਿਹਾ ਜੀ ਉਹ ਫਿਰ ਗੱਲ ਕਰਾਂਗੇ। ਮੈਂ ਸਮਝਦਾ ਕਿ ਅੱਜ ਜਦੋਂ ਅਸੀਂ ਆਏ ਸੀ, ਕਿਉਂਕਿ ਅੱਜ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ ਸੀ, ਕਿਉਂਕਿ ਆਪਾਂ ਰੋਜ਼ ਬੈਠ ਕੇ ਆਪਾਂ ਇਹ ਸਾਬਤ ਕਰ ਰਹੇ ਹਾਂ ਵੀ ਆਪਾਂ ਸ਼ਹਿਰ ਹਿਤੈਸ਼ੀ ਹਾਂ ਤੇ ਸ਼ਹਿਰ ਦੀ ਡਿਵੈਲਪਮੈਂਟ ਦੇ ਹਿਤੈਸ਼ੀ ਅਸੀਂ ਪਹਿਲਾਂ ਆ। ਘਪਲੇ ਦਾ ਰਖਵਾਲਾ ਹਰੇਕ ਕੌਂਸਲਰ, ਜਿੱਦਾਂ ਭਾਟੀਆ ਸਾਹਿਬ ਨੇ ਕਿਹਾ ਵੀ ਅਸੀਂ ਭਾਟੀਆ ਸਾਹਿਬ ਦੀ ਮਨਸ਼ਾ ਤੇ ਕੋਈ ਖਾਸਾ ਨਹੀਂ ਜ਼ਾਹਰ ਕਰਦੇ, ਬੜੇ ਇਮਾਨਦਾਰ ਬੰਦੇ ਆ, ਲੇਕਿਨ ਇਮਾਨਦਾਰੀ ਤਾਂ ਤਾਂ ਪਤਾ ਲੱਗੂਗੀ। ਦੇਖੋ, ਜਦੋਂ ਕਾਂਗਰਸ ਦੀ ਸਰਕਾਰ ਸੀਗੀ, ਜਿੱਦਣ ਰੇਲਵਾ ਰੋਡ ਟੁੱਟਣਾ ਸ਼ੁਰੂ ਹੋਇਆ ਸੀ ਪੰਦਰਾਂ ਦਿਨਾਂ ਬਾਅਦ, ਅਕਾਲੀ ਦਲ ਦੇ ਮੈਂ ਇੱਕ ਕੌਂਸਲਰ ਔਰ ਸਮੁੱਚੇ ਕੌਂਸਲਰਾਂ ਨੇ ਇਹ ਗੱਲ ਕਹੀ ਸੀ ਵੀ ਇਹਦੀ ਜਿਹੜੀ ਆ ਪੇਮੈਂਟ ਉਹ ਰੋਕੀ ਜਾਵੇ, ਸੜਕ ਟੁੱਟਣ ਲੱਗ ਪਈ। ਤੇ ਉਦੋਂ ਤਾਂ ਆਪਾਂ ਚੋਰ ਦਰਵਾਜ਼ੇ ਰਾਹੀਂ ਸਾਰੀ ਅਦਾਇਗੀ ਕਰ ਦਿੱਤੀ, ਤੇ ਉਦੋਂ ਆਪਣੀ ਇਮਾਨਦਾਰੀ ਕਿੱਥੇ ਸੀਗੀ? ਇਹ ਵੀ ਕੌਂਸਲਰ ਉਸ ਹਾਊਸ ਦੇ ਸੀਗੇ ਉਸ ਟਾਈਮ, ਉਹਦੀ ਗੱਲ ਕਿਉਂ ਨਹੀਂ ਕਰਦੇ ਅੱਜ? ਘਪਲੇ ਕੋਈ ਹੋਏ ਹੋਣ, ਜਾਂਚ ਦੀ ਮੰਗ ਕਰਨੀ ਚਾਹੀਦੀ ਸਾਰਿਆਂ ਦੀ। ਅਸੀਂ ਚਾਹੇ ਉਹ ਆਮ ਆਦਮੀ ਆ, ਉਹ ਦੁੱਧ ਧੋਤਾ ਨਹੀਂ, ਜਾਂ ਕਾਂਗਰਸੀ ਇਹ ਦੁੱਧ ਧੋਤੇ ਨਹੀਂ ਗੇ। ਜੇ ਜਾਂਚ ਹੋਵੇ ਸਾਰਿਆਂ ਦੀ ਹੋਵੇ। ਜਿਹੜੀ ਮਿੱਟੀ ਦੀ ਗੱਲ ਕਰਦੇ ਆ, ਅਸੀਂ ਫਿਰ ਮੀਡੀਆ ਰਾਹੀਂ ਅੱਜ Nawanshahr ਨਿਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਬੇਝਿਜਕ ਹੋ ਕੇ ਜੇ ਉਹਦੇ 'ਚ ਘਪਲਾ ਹੋਇਆ ਉਹਦੀ ਨਿਰਪੱਖਤਾ ਨਾਲ ਜਾਂਚ ਹੋਵੇ, ਲੇਕਿਨ ਆਪਣੀ ਪੀੜ੍ਹੀ ਥੱਲੇ ਵੀ ਸੋਟਾ ਫੇਰਨ। ਜਿਹੜਾ ਸਟੇ ਲੈ ਕੇ ਸ਼ਹਿਰ ਦੀ ਡਿਵੈਲਪਮੈਂਟ ਰਕਾਈ ਆ, ਉਹ ਇਹਨਾਂ ਦੀ ਬਦੌਲਤ ਹੈ। ਇਹਨਾਂ ਦੇ ਚਰਨਾਂ 'ਚ ਬੇਨਤੀ ਕਰਦੇ ਮੈਡਮ ਕੁਲਵੰਤ ਕੌਰ ਦੇ, ਭਾਟੀਆ ਸਾਹਿਬ ਦੇ, ਬੜੇ ਸੀਨੀਅਰ ਕਾਉਂਸਲਰ ਆ ਔਰ ਬੜੇ ਸਤਿਕਾਰਯੋਗ ਆਗੂ ਆ, ਤੇ ਇਹ ਉਹਨਾਂ ਨੂੰ ਉਹ ਵੀ ਵਾਪਸ ਲੈ ਲੈਣਾ ਚਾਹੀਦਾ, ਇਹ ਆਸ ਰੱਖਦੇ ਆ।
ਜੇ ਜਿਹੜੇ ਅਸੀਂ ਨਵੇਂ ਟੈਂਡਰ ਲਾਏ ਉਹਨਾਂ ਵਿੱਚ ਕੋਈ ਘਪਲਾ ਨਹੀਂ ਹੈਗਾ।
ਗਰੇਵਾਲ ਸਿੰਘ ਜੀ,
ਇਹਨਾਂ ਨੂੰ ਚਾਹੀਦਾ ਵੀ ਰੇਲਵੇ ਰੋਡ ਕਰਕੇ ਬਹੁਤ ਜ਼ਿਆਦਾ ਮਾੜਾ ਹਾਲ ਆ, ਵੀ ਜੇ ਇਹ ਇੰਨੇ ਸ਼ਹਿਰ ਦੇ ਹਿਤੈਸ਼ੀ ਆ, ਇਹ ਆਪਣਾ ਸਟੇ ਚੱਕਣ ਦਾ ਅਸੀਂ ਜਾ ਕੇ ਡਿਵੈਲਪਮੈਂਟ ਦਾ ਕੰਮ ਕਰੀਏ। ਜਿਹੜੀ ਮਿੱਟੀ ਆ, ਮਿੱਟੀ ਦੀ ਤੁਸੀਂ ਦੱਸੋ ਕਿਹਦੇ ਕੋਲ ਜਾਂਚ ਕਰਾਉਣੀ, ਅਸੀਂ ਸਾਈਨ ਕਰ ਦਿੰਦੇ, ਸਾਈਨ ਕਰਕੇ ਤੁਸੀਂ ਜਾਂਚ ਕਰਾਓ। ਇਹਨਾਂ ਨੇ ਥੋੜ੍ਹਾ ਜਾਂਚ ਕਰਨੀ, ਤੁਸੀਂ ਈਓ ਕੋਲੋਂ ਹਿਸਾਬ ਮੰਗਦੇ, ਈਓ ਦੇ ਖਿਲਾਫ ਹੀ ਤੁਸੀਂ ਤੁਰਦੇ ਫਿਰਦੇ ਆ। ਜਾਂ ਤਾਂ ਜਾਂਚ ਤੁਸੀਂ ਕਿਸੇ ਉੱਚ ਅਧਿਕਾਰੀ ਕੋਲੋਂ ਕਰਾਓ, ਅਸੀਂ ਤੁਹਾਡੇ ਨਾਲ ਆ, ਕਰਾਓ ਸਾਰੀਆਂ ਹੀ।
ਜਿੰਨੀਆਂ ਹੈਗੀਆਂ, ਇਕੱਲਾ ਮਿੱਟੀ ਦਾ ਨਹੀਂ, ਇਸ ਕਮੇਟੀ ਦੀਆਂ ਬਹੁਤ ਜਾਂਚਾਂ ਹੋਣ ਵਾਲੀਆਂ, ਸਾਰੀਆਂ ਦੇ ਵਿੱਚ ਸਾਡਾ ਸਾਥ ਦੇਣ, ਅਸੀਂ ਇਹਨਾਂ ਦੇ ਨਾਲ ਸਹਿਯੋਗ ਕਰਨ ਨੂੰ ਤਿਆਰ ਹਾਂ।
ਅ, ਮੇਰੇ ਵੱਲੋਂ ਨਵੇਂ ਸਾਲ ਦੀਆਂ ਸਾਰਿਆਂ ਨੂੰ ਵਧਾਈਆਂ ਜੀ। ਤੁਹਾਡੇ ਦੇਖੋ ਮਾਧਿਅਮ ਰਾਹੀਂ ਮੈਂ ਕਹਿਣਾ ਚਾਹੁੰਦਾ ਵੀ ਦੇਖੋ, ਜਿਹੜਾ ਇਹ ਬੈਠੇ ਆ, ਠੀਕ ਆ, ਅਸੀਂ ਉਹਨਾਂ ਦਾ ਸਮਰਥਨ ਕਰਦੇ ਹਾਂ, ਬਿਲਕੁਲ ਸਮਰਥਨ ਕਰਦੇ। ਦੇਖੋ, ਜੇ ਮਿੱਟੀ ਦੀ ਇਕੱਲੀ ਜਾਂਚ ਥੋੜ੍ਹਾ ਜੀ, ਸ਼ਹਿਰ ਦੀ ਹੋਰ ਬਹੁਤ ਆ। ਅਸੀਂ ਇਸ- ਉਸ ਵੇਲੇ ਕੌਂਸ ਸਾਰੇ ਨੇ ਹਾਊਸ ਵਿੱਚ ਮਤੇ ਪਾਸ ਕਰਾਏ ਸੀਗੇ, ਉਹ ਮਤੇ ਸਾਡੇ ਰੋਕ ਲਏ ਉਹਨਾਂ ਨੇ ਸਟੇ ਲਾ ਕੇ। ਇਹ ਬੜੀ ਮਾੜੀ ਗੱਲ ਆ। ਪਹਿਲ ਹੋ ਇੱਕ ਗੱਲ ਹੋਰ ਆ ਵੀ ਜਿਹੜੇ ਐਮਸੀ ਬਾਹਰ ਬੈਠੇ ਆ, ਉਹਦੀ ਸ਼ਿਕਾਇਤ ਮੈਂ ਕੀਤੀ ਉਹ ਆ, ਉਹ ਹਲੇ ਤੱਕ ਉਹਨਾਂ ਨੂੰ ਤਨਖਾਹਾਂ ਮਿਲ ਗਈਆਂ ਬੈਠਿਆਂ ਨੂੰ ਹੀ।
ਸੁਖਪ੍ਰੀਤ ਹੈਗਾ ਕਿ ਹੈਗਾ ਘਰੇ?
ਉਹ ਬਹੁਤ ਮਾੜੀ ਗੱਲ ਆ। ਇਹ ਦੇਖੋ, ਇਹ ਕਿਹਦੇ ਅਹ, ਤਹਿਤ ਕੰਮ ਹੋ ਰਿਹਾ?
ਅਭੀ ਸੁਖਪ੍ਰੀਤ ਹੈਗਾ?
ਜੀ।
ਹਾਂਜੀ, ਅਸੀਂ ਤਾਂ ਇਹੀ ਕਹਿੰਦੇ ਵੀ ਜਿਹੜਾ ਅਸੀਂ ਉਹਨਾਂ ਨਾਲ ਆ, ਅੱਗੇ ਵੀ ਸੀ, ਹੁਣ ਵੀ ਆ।
ਉਹਨੂੰ ਕਹਿੰਦਾ ਨਹੀਂ ਪਹਿਲਾਂ ਉਹਨੂੰ ਕਹ ਮਨੀਤ ਨੂੰ ਕਰ ਲੈ, ਉੱਥੋਂ ਲੈ ਕੇ ਡੀਸੀ ਆਫਿਸ ਕਰ ਘਰ ਛੱਡਿਆ ਮੜੇ ਜਾ,
ਅਸੀਂ ਸ- ਅਸੀਂ ਅਸੀਂ ਪਿਛਲੇ ਬੁਰਾ ਥੋੜ੍ਹਾ ਸੋਚ ਸਕਦੇ ਹਾਂ ਸ਼ਹਿਰ ਲਈ।
ਉਹਨੇ ਛੇਤੀ ਜਾਣਾ ਘਰ ਨੂੰ।
ਮਤਲਬ ਤੁਹਾਡਾ ਵੀ ਇਹੀ ਕਹਿਣਾ ਹੈ ਕਿ ਜਿਹੜਾ ਕੁਲਵੰਤ ਕੌਰ ਜੀ ਜਾਂ ਕਾਂਗਰਸੀ ਪਾਰਸ਼ਦਾਂ ਵੱਲੋਂ ਜਿਹੜਾ ਸਟੇ ਲਿਆ ਗਿਆ ਹੈ ਮੀਟਿੰਗਾਂ ਦੇ ਉੱਤੇ, ਉਹਦੇ ਨਾਲ ਸ਼ਹਿਰ ਦਾ ਵਿਕਾਸ ਜਿਹੜਾ ਹੈ ਉਹ ਪ੍ਰਭਾਵਿਤ ਹੋ ਰਿਹਾ।
ਜੀ ਜੀ ਬਿਲਕੁਲ ਰੁਕ ਗਿਆ ਜੀ ਸਾਰੇ ਸ਼ਹਿਰ ਦਾ ਵਿਕਾਸ। ਤੁਸੀਂ ਦੇਖੋ, ਸ਼ਹਿਰ ਦਾ ਮੰਦਾ ਹਾਲ ਆ, ਹਰ ਇੱਕ ਪਾਸਿਓਂ ਮਤਲਬ ਸੜਕਾਂ ਟੁੱਟੀਆਂ ਆ, ਬੁਰਾ ਹਾਲ। ਅਸੀਂ ਇਦਾਂ ਦੇ ਟੈਂਡਰ ਦੇ ਪਾਸ ਕਰਾਏ ਉਹ ਜਿਹੜੇ ਅ, ਪੁਰਾਣੇ ਸੇ ਰੁਕੇ, ਉਹ ਸਾਰੇ ਰੋਕ ਲਏ ਉਹਨਾਂ ਨੇ।
ਜੀ।
ਬਿਲਕੁਲ।
ਮਿੱਟੀ ਦੇ ਹਿਸਾਬ ਨੂੰ ਲੈ ਕੇ ਧਰਨਾ ਲਾ ਕੇ ਅੱਜ ਸੱਤਵੇਂ ਦਿਨ 'ਚ ਬੈਠ ਗਏ ਆ ਤੇ ਉਹਨਾਂ ਨੂੰ ਸਮਰਥਨ ਦੇਣ ਆਏ ਸੀ, ਪਰ ਇਹਨਾਂ ਨੇ ਆਪਣੀਆਂ ਵੀ ਕੁਝ ਸ਼ਹਿਰ ਦੇ ਵਿਕਾਸ ਲਈ ਜਿਹੜੀਆਂ ਗੱਲਾਂ ਦੱਸੀਆਂ, ਉਹ ਵੀ ਕਿਤੇ ਨਾ ਕਿਤੇ ਮਾਇਨੇ ਰੱਖਦੀਆਂ।
ਗੱਲ ਕਰੀਏ ਉਹਦਾ ਖਿਲਾਫ ਉਹਦੇ ਕਤਲ ਸ਼ਰੀਰ ਤਾਂ ਕਿੰਨਾ ਨੰਬਰ ਆ?
ਸਤਿ ਸ਼੍ਰੀ ਅਕਾਲ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਾਂਗਰਸੀ ਪਾਰਸ਼ਦਾਂ ਵੱਲੋਂ ਪਿਛਲੇ ਸੱਤ ਦਿਨਾਂ ਤੋਂ ਨਗਰ ਕੌਂਸਲ ਦਫ਼ਤਰ ਈਓ ਦਫ਼ਤਰ ਦੇ ਸਾਹਮਣੇ ਡੰਪ ਤੇ ਪਾਈ ਗਈ ਮਿੱਟੀ ਦਾ ਹਿਸਾਬ ਵਿੱਚ ਜਿਹੜੀ ਹੇਰਾਫੇਰੀ ਹੋਈ ਆ, ਉਹਨੂੰ ਲੈ ਕੇ ਉਹਦਾ ਹਿਸਾਬ ਮੰਗਿਆ ਜਾ ਰਿਹਾ ਤੇ ਉਹਦਾ ਰਿਕਾਰਡ ਮੰਗਿਆ ਜਾ ਰਿਹਾ। ਪਿਛਲੇ ਦਿਨਾਂ ਤੋਂ ਕਾਂਗਰਸ ਦੇ ਪਾਰਸ਼ਦ ਭਾਟੀਆ, ਪ੍ਰਵੀਨ ਭਾਟੀਆ ਜੀ ਦੀ ਮੰਗ ਸੀ, ਇਹ ਕਹਿੰਦੇ ਸੀਗੇ ਉਹ ਕਿ ਜਿਹੜੇ ਬਾਕੀ ਐਮਸੀ ਆ, ਆਖਰ ਉਹਨਾਂ ਨੂੰ ਵੀ ਇਸ ਦਾ ਪਤਾ ਹੈ, ਤੇ ਉਹ ਚਾਹੁੰਦੇ ਸੀ ਕਿ ਉਹ ਪਾਰਸ਼ਦ ਜਿਹੜੇ ਐਮਸੀ ਜਿਹੜੇ ਆ ਉਹ ਵੀ ਆ ਕੇ ਉਹਨਾਂ ਦੇ ਧਰਨੇ ਦਾ ਸਮਰਥਨ ਕਰਨ। ਤੇ ਅੱਜ ਇਹਨਾਂ ਦੇ ਧਰਨੇ ਦੇ ਵਿੱਚ ਆਜ਼ਾਦ ਐਮਸੀ ਅਕਾਲੀ ਦਲ ਤੋਂ ਤੇ ਇੱਕ ਬਸਪਾ ਤੋਂ ਜਿਹੜੇ ਐਮਸੀ ਆ ਉਹ ਪਹੁੰਚੇ ਆ ਤੇ ਉਹਨਾਂ ਇਹਨਾਂ ਨੂੰ ਸਮਰਥਨ ਦਿੱਤਾ। ਅਸੀਂ ਪੁੱਛਦੇ ਹਾਂ ਇਹਨਾਂ ਨੂੰ ਕਿ ਉਹ ਤੁਹਾਨੂੰ ਸਮਰਥਨ ਦੇ ਕੇ ਗਏ ਜਾਂ ਕੋਈ ਸ਼ਰਤਾਂ ਰੱਖ ਗਏ। ਭਾਟੀਆ ਜੀ, ਚੈਨਲ ਤੇ ਤੁਹਾਡਾ ਸਵਾਗਤ ਹੈ। ਜਿਹੜੀ ਪਿਛਲੇ ਚਿਰ ਤੋਂ ਤੁਹਾਡੀ ਮੰਗ ਸੀ ਕਿ ਪੁਰਾਣੇ ਜਿਹੜੇ ਐਮਸੀ, ਨਵੇਂ ਹੈਗੇ ਐਮਸੀ, ਉਹ ਵੀ ਤੁਹਾਡੇ ਧਰਨੇ ਦੇ ਵਿੱਚ ਪਹੁੰਚ ਕੇ ਤੁਹਾਡਾ ਸਾਥ ਦੇਣ, ਅੱਜ ਉਹ ਆਏ ਸੀ, ਕੀ ਕਹਿਣਾ ਤੁਹਾਡਾ?
ਸਭ ਤੋਂ ਪਹਿਲਾਂ ਤਾਂ Nawanshahr ਟੂਡੇ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੂਸਰੇ ਨੰਬਰ ਦੇ ਸ਼ਹਿਰ ਵਾਸੀਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਡਾ ਨਵਾਂ ਸ਼ਹਿਰ ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਬਾਕੀ ਜਿਹੜੀ ਗੱਲ ਤੁਸੀਂ ਪੁੱਛੀ ਹੈ ਜੀ, ਅੱਜ ਉਹ ਧਰਨੇ ਤੇ ਆਏ ਆ, ਮੈਂ ਉਹਨਾਂ ਦਾ ਮੋਸਟ welcome ਕੀਤਾ ਉਹਨਾਂ ਦਾ, ਮੈਨੂੰ ਬਹੁਤ ਖੁਸ਼ੀ ਹੋਈ ਹੈ। ਅੱਜ ਮੇਰੇ ਨਾਲ ਤਿੰਨ ਐਮਸੀ ਰਲ ਰਲ ਗਏ ਨਾਲ। ਇਹਦਾ ਮਤਲਬ ਜੋ ਮੈਂ ਮੰਗ ਮੰਗਦਾ ਪਿਆ ਸੀ ਜਾਂ ਮੇਰੇ ਜਿਹੜੇ ਸਾਥੀ ਕੌਂਸਲਰ ਇਹ ਮੰਗ ਮੰਗਦੇ ਪਏ ਸੀ ਵੀ ਜਿਹੜੀ ਸਾਨੂੰ ਮਿੱਟੀ ਦਾ ਹਿਸਾਬ ਦਿੱਤਾ ਜਾਵੇ, ਇਹਦੇ 'ਚ ਘਪਲਾ ਹੋਇਆ, ਤੇ ਉਹਨੂੰ ਅੱਜ ਹੋਰ ਸਮਰਥਨ ਮਿਲਿਆ। ਮੈਨੂੰ ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਕਿਉਂਕਿ ਇਹ ਸ਼ਹਿਰ ਦਾ ਪੈਸਾ ਹੈ। ਜਦੋਂ ਸ਼ਹਿਰ ਦੇ ਚੁਣੇ ਨੁਮਾਇੰਦੇ ਜੇ ਅਸੀਂ ਨਹੀਂ ਰਖਵਾਲੀ ਕਰਾਂਗੇ, ਸਾਡੀ ਲੁੱਟ ਹੋਏ ਦੀ ਤੇ ਹੋਰ ਲੋਕਾਂ ਨੇ ਥੋੜ੍ਹਾ ਕਰਨੀ। ਲੋਕਾਂ ਨੇ ਸਾਨੂੰ ਇਸੇ ਕਰਕੇ ਚੁਣ ਕੇ ਭੇਜਿਆ ਵੀ ਸਾਡੇ ਕੰਮ ਕੀਤੇ ਜਾਣ, ਸ਼ਹਿਰ ਦੇ ਕੰਮ ਹੋਣ, ਸੜਕਾਂ ਬਣਨ, ਗਲੀਆਂ ਨਾਲੀਆਂ ਬਣਨ, ਸਫਾਈ ਹੋਵੇ, ਸੀਵਰੇਜ ਠੀਕ ਹੋਵੇ ਤੇ ਕੋਈ ਘਪਲਾ ਨਾ ਹੋਵੇ। ਤੇ ਇਹ 'ਚ ਬਹੁਤ ਵੱਡਾ ਘਪਲਾ ਹੈ। ਉਹ ਜਿਹੜਾ ਘਪਲਾ ਹੈ ਉਹ ਨਹੀਂ ਸਾਨੂੰ ਕੋਈ ਹੱਥ ਪੈਰ ਫੜਾ ਰਿਹਾ। ਈਓ ਸਾਹਿਬ ਵੀ, ਡੀਸੀ ਸਾਹਿਬ ਵੀ, ਏਡੀਸੀ ਸਾਹਿਬ ਵੀ, ਅਸੀਂ ਵਿਜੀਲੈਂਸ ਨੂੰ ਵੀ ਭੇਜ ਚੁੱਕੇ ਹਾਂ, ਲੀਗਲ ਨੋਟਿਸ ਵੀ ਭੇਜ ਚੁੱਕੇ ਹਾਂ। ਬਾਰ-ਬਾਰ ਅੱਜ ਮਜਬੂਰ ਹੋ ਕੇ ਧਰਨੇ ਲਾਉਂਦੇ ਪਏ ਹਾਂ। ਅੱਜ ਇਹ ਆਏ ਨੇ ਤੇ ਇਹਨਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਇਹਨਾਂ ਤੋਂ ਇਲਾਵਾ ਬਾਕੀ ਐਮਸੀ ਨੂੰ ਵੀ ਕਹਿੰਦਾ, ਇਹ ਹੱਕ ਤੇ ਸੱਚ ਦੀ ਲੜਾਈ ਹੈ, ਇਹ ਕੋਈ ਪੋਲੀਟੀਕਲ ਲੜਾਈ ਨਹੀਂ ਹੈ। ਇਹਦੇ 'ਚ ਸਾਥ ਦਿਓ, ਜਿਹੜੇ ਦੋਸ਼ੀ ਹੈ ਆਪਾਂ ਉਹਨਾਂ ਨੂੰ ਨੰਗੇ ਕਰੀਏ, ਉਹਨਾਂ ਨੂੰ ਸਜ਼ਾ ਦਵਾਈਏ। ਅੱਜ ਮੇਰਾ ਮਕਸਦ ਇਹ ਸੀ। ਮੈਂ ਇੱਕ ਵਾਰੀ ਫੇਰ ਉਹਨਾਂ ਦਾ ਬਹੁਤ ਬਹੁਤ ਦਿਲੋਂ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਵਿੱਚ ਜਿਹੜੇ ਤਿੰਨ ਆਏ ਆ, ਬਾਕੀ ਵੀ ਆਉਣ।
ਭਾਟੀਆ ਸਾਹਿਬ, ਅਹ ਸਮਰਥਨ ਦਿੱਤਾ ਗਿਆ ਐਮਸੀਆਂ ਵੱਲੋਂ ਜਾਂ ਕੋਈ ਅਹ ਤੁਹਾਡੇ ਨਾਲ ਕੋਈ ਸ਼ਰਤ ਜਾਂ ਕੋਈ ਮੰਗ ਰੱਖੀ ਗਈ?
ਦੇਖੋ, ਸਾਡੇ ਵਿੱਚ ਆ ਕੇ ਬੈਠ ਗਏ, ਸਾਨੂੰ ਬਹੁਤ ਖੁਸ਼ੀ ਹੈ। ਰੋਜ਼ ਆਇਆ ਕਰਨ, ਜਿੰਨੀ ਦੇਰ ਤੱਕ ਹਿਸਾਬ ਨਹੀਂ ਮਿਲਦਾ। ਸਵਾਦ ਤਾਂ ਤਾਂ ਆਊਗਾ ਨਾ ਵੀ ਲੈ ਵੀ ਅਸੀਂ ਵੀ ਬੈਠੇ ਹਾਂ, ਉਹ ਵੀ ਨਾਲ ਆ ਕੇ ਬੈਠਣ, ਬਾਕੀ ਵੀ ਆਉਣ। ਮੈਂ ਤਾਂ ਪੁਰਾਣੇ ਐਮਸੀਆਂ ਨੂੰ ਵੀ ਕਹਿ ਤਾ, ਉਹ ਵੀ ਆ ਜਾਣ ਸਾਡੇ ਕੋਲ ਆਏ। ਅੱਜ ਸੁਮਤ ਚੋਪੜਾ ਜੀ ਆਏ ਆ, ਸਾਨੂੰ ਬਹੁਤ ਖੁਸ਼ੀ ਹੋਈ ਹੈ। ਕੱਲ੍ਹ ਨੂੰ ਬਾਕੀ ਜਿਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਉਹ ਵੀ ਆ ਜਾਣ, ਬਹੁਤ ਜ਼ਿਆਦਾ ਖੁਸ਼ੀ ਹੋਊਗੀ। ਬਾਕੀ ਇਹ ਹੈ ਵੀ ਰਾਜਨੀਤੀ ਨਾ ਕਰੋ। ਜਿਸ ਤਰ੍ਹਾਂ ਆ ਕੇ ਕਹਿ ਤਾ ਜੀ ਭਾਟੀਆ ਜੀ, ਤੁਸੀਂ ਪਰਮਜੀਤ ਨੇ ਕਿਹਾ ਵੀ ਰੇਲਵੇ ਰੋਡ ਨਹੀਂ ਬਣਦਾ ਪਿਆ। ਉਹ ਯਾਰ, ਉਹ ਰੇਲਵੇ ਰੋਡ ਤਾਂ ਸਾ- ਸਾਡੇ ਸ਼ਹਿਰ ਦੀ ਜਾਨ ਹੈ, ਉਹ ਬਣਨੀ ਚਾਹੀਦੀ ਹੈ। ਉਹਦੇ ਤੇ ਵਿਜੀਲੈਂਸ ਜਾਂਚ ਵੀ ਤੁਸੀਂ ਰਖਵਾਈ ਹੋਈ ਹੈ, ਤੁਸੀਂ ਉਹ ਪਾਈ ਹੋਈ ਹੈ, ਠੀਕ ਹੈ ਨਾ? ਬਾਕੀ ਰਹਿ ਗਏ ਸਟੇ ਕਿਉਂ ਲੈ ਲਿਆ? ਸਟੇ ਲੈਣ ਦਾ ਡੇਢ ਮਹੀਨਾ ਹੋਇਆ। ਅਸੀਂ ਤਾਂ ਇਹ ਗੱਲਾਂ ਸਾਰੀਆਂ ਹੀ ਛੱਡ ਦਿਓ, ਸੀਨੀਅਰ ਵਾਈਸ ਪ੍ਰਧਾਨ ਦਾ ਚੁਣਾਵ ਕਰਾ ਲਓ, ਮੀਟਿੰਗ ਆਪੇ ਹੋ ਜਾਣੀ ਹੈ। ਸਾਡੇ ਐਮਐਲਏ ਸਾਹਿਬ ਨੇ ਸਾਨੂੰ ਕਹਿਤਾ ਅਸੀਂ ਕੋਈ ਨਹੀਂ ਲੜਾਂਗੇ ਬੈਠਾਂਗੇ, ਤੁਸੀਂ ਜਿਹੜਾ ਮਰਜ਼ੀ ਚੁਣ ਲਓ, ਅਸੀਂ ਤਾਂ ਸ਼ਹਿਰ ਦੇ ਕੰਮਾਂ ਵਾਸਤੇ ਬੈਠੇ ਹਾਂ। ਚੁਣੋ ਜਿਹੜਾ ਮਰਜ਼ੀ ਪ੍ਰਧਾਨ, ਜਿਹੜਾ ਮਰਜ਼ੀ ਚੁਣ ਲਓ, ਅਸੀਂ ਨਹੀਂ ਵਿੱਚ ਉਹਦੇ ਚ ਤੁਹਾਨੂੰ ਅਸੀਂ ਕਵਾਂਗੇ ਵੀ ਸਾਡਾ ਬੰਦਾ ਬਣਾ ਦਿਓ ਜਾਂ ਬਣਾ ਦਿਓ। ਜਿਹੜਾ ਵੀ ਚੁਣੂਗਾ ਬੈਠਾ, ਉਹ ਜ਼ਿੰਮੇਵਾਰੀ ਉਹਦੀ ਹੋਊਗੀ ਤੇ ਰੇਲਵੇ ਰੋਡ ਬਣਾਉਣ।
ਮਤਲਬ ਮਤਲਬ ਜਿਹੜਾ ਸੀਨੀਅਰ ਵਾਈਸ ਪ੍ਰਧਾਨ ਦੀ ਜਿਹੜੀ ਚੋਣ ਹੋਏਗੀ, ਉਹਦੇ ਵਿੱਚ ਕਾਂਗਰਸ ਦਾ ਅਹ, ਕੋਈ ਪਾਰਟਿਸਿਪੇਟ ਨਹੀਂ ਕੀਤਾ ਜਾਏਗਾ?
ਦੇਖੋ ਜੀ, ਸਾਡੇ ਐਮਐਲਏ ਸਾਹਿਬ ਨੇ ਇਹ ਗੱਲ ਕਹਿ ਚੁੱਕੇ ਦੋ ਵਾਰੀ ਕਿ ਤੁਸੀਂ ਜਿਹੜਾ ਮਰਜ਼ੀ ਸੀਨੀਅਰ ਵਾਈਸ ਪ੍ਰਧਾਨ ਬਣਾ ਲਓ, ਸਾਨੂੰ ਕੋਈ ਇਤਰਾਜ਼ ਨਹੀਂ, ਕਿਸੇ ਤਰ੍ਹਾਂ ਦਾ ਕੋਈ ਅਸੀਂ ਆਪਣਾ ਬੰਦਾ ਖੜਾ ਨਹੀਂ ਕਰਾਂਗੇ। ਹੁਣ ਜਦੋਂ ਸਾਡੇ ਐਮਐਲਏ ਸਾਹਿਬ ਇਹ ਗੱਲ ਕਹਿੰਦੇ ਪਏ ਆ, ਇਹ ਬਣਾਉਣ, ਡਰਦੇ ਕਿਸ ਗੱਲ ਤੋਂ? ਜਿਹੜੇ ਕਹਿੰਦੇ ਸਟੇ ਲੈ ਲਿਆ, ਸਟੇ ਛੱਡੋ ਸਟੇ ਨੂੰ ਯਾਰ, ਉਹ ਸਟੇ ਤਾਂ ਅਸੀਂ ਹੋਰ ਕੰਮਾਂ ਤੇ ਹੇਰਾਫੇਰੀ ਤੇ ਲਿਆ, ਇਸ ਕੰਮ ਕਰਕੇ ਥੋੜਾ ਲਿਆ ਵੀ ਰੇਲਵੇ ਰੋਡ ਨਾ ਬਣੇ। ਸਾਰੇ ਸ਼ਹਿਰ 'ਚ ਰੋਲਾ ਤੁਸੀਂ ਪਾਲੇ ਪਏ, ਇੱਥੇ ਵੀ ਅੱਜ ਕਹਿੰਦੇ ਪਏ ਆ ਵੀ ਸਟੇ ਲੈ ਲਿਆ। ਉਹ ਸਟੇ ਤਾਂ ਤੁਹਾਡੀ ਚੋਰੀ ਕਰਕੇ ਲਿਆ। ਤੁਸੀਂ ਮੈਨੂੰ ਦੱਸੋ, ਤੁਸੀਂ ਐਮਸੀ ਸਾਰੇ ਅੱਜ ਮੈਨੂੰ ਇਹ ਗੱਲ ਪੁੱਛਦੇ ਸਟੇ ਲੈ ਲਿਆ। ਮੈਂ ਸਟੇ ਤੁਹਾਨੂੰ ਬਾਰ-ਬਾਰ ਕਹਿੰਦਾ ਹੇਰਾ ਫੇਰੀ ਆ, ਮੈਂ ਕਿੰਨੀਆਂ ਕੁ ਹੇਰਾ ਫੇਰੀ ਗਿਣਾਊਂਗਾ ਤੁਹਾਨੂੰ, ਚੰਗਾ ਨਹੀਂ ਲੱਗਦਾ। ਇੱਕ ਐਮਸੀ ਕਹੀਏ ਵੀ ਆਹ ਵੀ ਖਾ ਲਿਆ ਤੁਸੀਂ, ਉਹ ਵੀ ਖਾ ਲਿਆ, ਕਾਹਨੂੰ ਕਿਸੇ ਨੂੰ ਬੁਰਾ ਮਾੜਾ ਚੰਗਾ ਕਹਿਣਾ। ਮਿਸਾਲ ਦੇ ਤੌਰ ਤੇ ਤੁਸੀਂ ਆਪਣਾ ਦਾਣਾ ਮੰਡੀ ਦਾ ਬਾਥਰੂਮ ਬਣਿਆ, ਉਹ ਇੱਕ ਲੱਖ ਦੋ ਲੱਖ ਰੁਪਏ ਦੇ ਇੱਕ ਲੱਖ ਨੜਿਨਵੇਂ ਹਜ਼ਾਰ ਦੇ ਲਗਭਗ ਬਿੱਲ ਬਣਿਆ। ਉਹ ਜਾ ਕੇ ਤੁਸੀਂ ਪੱਤਰਕਾਰ ਦੇਖ ਲਓ, ਸ਼ਹਿਰ ਜਾ ਕੇ ਦੇਖ ਲਓ, ਉੱਤੇ ਦੋ ਲੱਖ ਰੁਪਏ ਲੱਗਿਆ। ਇਹ ਇਸੇ ਕਰਕੇ ਸਟੇ ਲਿਆ। ਆਹ ਆਹ ਕੰਜਰ ਘਾਟ ਹੁੰਦਾ ਸੀ ਅੰਦਰ, ਇਸ ਦੁਖੀ ਹੋ ਕੇ ਲਿਆ ਸਟੇ। ਅਦਾਲਤ 'ਤੇ ਗਏ ਆ, ਕੋਈ ਮਜ਼ਾਕ ਥੋੜਾ। ਸਟੇ ਰੇਲਵੇ ਰੋਡ ਤੇ ਨਹੀਂ ਲਿਆ, ਨਹੀਂ ਲਿਆ, ਨਹੀਂ ਲਿਆ, ਸਿਰਫ ਲਿਆ ਇਸੇ ਇਹਨਾਂ ਕਰਕੇ ਵੀ ਅੰਦਰ ਹੇਰਾ ਫੇਰੀਆਂ ਕਰਦੇ ਸੀ ਔਰ ਸਰੇਆਮ ਕਰਦੇ ਸੀ। ਆ ਮਿੱਟੀ ਵਾਲੀ ਵੀ ਤੁਹਾਡੇ ਸਾਹਮਣੇ ਹੀ ਆ। ਆ ਤੁਹਾਡੇ ਜਿਹੜੀ ਆ ਦਾਣਾ ਮੰਡੀ ਦਾ ਜਿਹੜਾ ਬਾਥਰੂਮ ਹੈ, ਦੇਖੋ ਜਾ ਕੇ ਸਾਰਾ ਸ਼ਹਿਰ ਦੇਖੋ, ਦੋ ਲੱਖ ਰੁਪਏ ਉੱਤੇ। ਤੁਸੀਂ ਘਰ ਦਾ ਕੋਈ ਬਾਥਰੂਮ ਬਣਾਉਣਾ ਹੋਇਆ ਐਨ ਫਸਟ ਕਲਾਸ, ਉੱਤੇ ਦੋ ਲੱਖ ਨਹੀਂ ਲੱਗਦਾ। ਇਹ ਤਾਂ ਰਿਪੇਅਰ ਕੀਤਾ, ਰਿਪੇਅਰ ਬਾਥਰੂਮ ਤੇ ਦੋ ਲੱਖ ਰੁਪਈਆ, ਹੱਦ ਹੋ ਗਈ ਯਾਰ। ਇਸ ਕਰਕੇ ਸਟੇ ਲਿਆ ਸੀ ਵੀ ਇੱਥੇ ਲੁੱਟਦੇ ਪਏ ਸਾਡੇ ਸ਼ਹਿਰ ਦੇ ਪੈਸੇ ਨੂੰ। ਰੇਲਵੇ ਰੋਡ ਬਣਾਓ, ਸੀਨੀਅਰ ਵਾਈਸ ਪ੍ਰਧਾਨ ਦਾ ਚੁਣਾਵ ਕਰਾਓ, ਜਿਹੜਾ ਬੰਦਾ ਬੈਠਾ ਉਹ ਬਣਾਓ ਰੇਲਵੇ ਰੋਡ। ਸਾਡੇ ਜਿੱਥੇ ਸਾਰੇ ਐਮਸੀ ਦੇ ਸਾਈਨ ਕਰਾਉਣੇ ਆ, ਸਭ ਤੋਂ ਪਹਿਲਾਂ ਸਾਡੇ ਕਰਾਓ, ਅਸੀਂ ਕਰਾਂਗੇ। ਰੇਲਵੇ ਰੋਡ ਬਣਾਓ, ਬਹੁਤ ਜ਼ਰੂਰੀ ਆ। ਸ਼ਰਮ ਆਉਂਦੀ ਆ ਰੇਲਵੇ ਰੋਡ ਤੋਂ ਲੰਘ ਲੱਗਿਆ ਆ। ਬਾਕੀ ਦੇਖ ਲਓ, ਆ ਨਹਿਰੂ ਗੇਟ, ਇਹਦੇ ਅੱਗੇ ਆ ਕੇ ਦੇਖੋ ਕਿੱਡਾ ਵੱਡਾ ਟੋਇਆ ਪਿਆ। ਆ ਫੱਟੀ ਬਸਤਾ ਚੌਂਕ, ਆ ਚੰਡੀਗੜ੍ਹ ਚੌਂਕ ਐਕਸੀਡੈਂਟ ਦਾ ਘਰ ਹੈ। ਮੈਂ ਤਾਂ ਅੱਗੇ ਵੀ ਅੰਬੇਦਕਰ ਚੌਂਕ ਵੀ ਵਿੱਚ ਇਹ ਇੱਥੇ ਕੋਈ ਹਾਦਸਾ ਹੋ ਜਾਊਗਾ ਤਾਂ ਹੀ ਜਾਗੋਗੇ।
ਅੰਬੇਦ ਅੰਬੇਦਕਰ ਚੌਂਕ ਜੀ।
ਇਹ ਪ੍ਰਸ਼ਾਸਨ ਨੂੰ ਨਜ਼ਰ ਨਹੀਂ ਆ ਰਿਹਾ। ਮੈਨੂੰ ਤਾਂ ਇਹ ਆਪਣਾ ਆ ਰਿਹਾ, ਮੈਨੂੰ ਤਾਂ ਦੋ ਚਾਰ ਪੰਜ ਬੰਦੇ ਰਲਣ, ਮੈਂ ਤਾਂ ਲੁੱਕ ਦੇ ਥੈਲੇ ਲਿਆ ਕੇ ਇੱਥੇ ਪਾ ਦੇਣੇ ਆ। ਮੈਂ ਤਾਂ ਵੇਟ ਕਰਦਾ ਪਿਆ, ਮੈਂ ਇਕੱਲਾ ਇੰਨੇ ਜੋਗਾ ਹੈ ਨਹੀਂ। ਨਹੀਂ ਤਾਂ ਮੇਰਾ ਜੇ ਮੈਂ ਥੋੜੀ ਬਹੁਤੀ ਮੇਰੀ ਹਿੰਮਤ ਵੀ ਹੁੰਦੀ ਨਾ, ਤੇ ਸੌ ਡੇਢ ਸੌ ਥੈਲਾ ਲੁੱਕ ਦਾ ਆਉਂਦਾ, ਅੱਜ ਕੱਲ੍ਹ ਰੈਡੀਮੇਡ ਲੁੱਕ ਬਣੀ ਆਉਂਦੀ ਹੈ, ਇਹ ਉਹਦੇ ਤੇ ਪਾਤੇ ਜਾਣ, ਟੋਏ ਦਾ ਮਤਲਬ ਭਰੇ ਜਾਣ, ਕੋਈ ਐਕਸੀਡੈਂਟ ਤਾਂ ਨਾ ਹੋ ਹੋ ਜਾਵੇ। ਮੇਰੇ ਨਾਲ ਚਾਰ ਚਾਰ ਬੰਦੇ ਰਲਣ, ਮੈਂ ਮੈਂ ਸ਼ਹਿਰ ਨੂੰ ਅਪੀਲ ਕਰਦਾ, ਆਓ ਮੇਰੇ ਨਾਲ ਦਸ ਬੰਦੇ ਰਲੋ, ਮੈਂ ਵੀ ਹਿੱਸਾ ਬਰਾਬਰ ਦਾ ਪਾਵਾਂਗਾ, ਆਪਾਂ ਇੱਥੇ ਲੁੱਕ ਪਾਈਏ।
ਅੱਗੇ ਸਭ ਮੇਰਾ ਲਾਸਟ ਸਵਾਲ ਹੈ, ਸ਼ਹਿਰ ਦੇ ਵਿਕਾਸ ਨੂੰ ਲੈ ਕੇ ਕਾਂਗਰਸ ਐਮਸੀਆਂ ਦਾ ਕੀ?
ਦੇਖੋ, ਸਾਡਾ ਜਿੱਦਣ ਦਾ ਪ੍ਰਧਾਨ ਲਾਇਆ, ਡੇਢ ਸਾਲ ਹੋ ਗਿਆ ਸਾਡੇ ਪ੍ਰਧਾਨ ਲਾਏ ਨੂੰ, ਡੇਢ ਪੌਣੇ ਦੋ ਸਾਲ ਹੋ ਗਿਆ। ਉਸ ਤੋਂ ਬਾਅਦ ਸ਼ਹਿਰ ਦੇ ਵਿਕਾਸ ਦਾ ਬੇੜਾ ਗਰਕ ਹੋ ਗਿਆ। ਇਹ ਰਾਜਨੀਤੀ ਇੱਦਾਂ ਦੀ ਚੱਲੀ ਆ ਤੇ ਸ਼ਹਿਰ ਦੀ ਕਿਸਮਤ ਮਾੜੀ ਕਹਿ ਲਓ। ਸਾਨੂੰ ਵੀ ਸ਼ਰਮ ਆਉਂਦੀ ਆ, ਐਮਸੀ ਬਣੇ ਆ, ਬਹੁਤ ਮਨ ਨੂੰ ਤਕਲੀਫ ਆ ਵੀ ਕਾਹਦੇ ਐਮਸੀ ਬਣੇ ਜੇ ਅਸੀਂ ਵਿਕਾਸ ਦੇ। ਪਹਿਲੇ ਦੋ ਸਾਲ ਦੇਖੋ ਵੱਡੇ ਵਧੀਆ ਆਰਾਮ ਨਾਲ ਸਾਰੇ ਕੌਂਸਲਰਾਂ ਦੇ ਕੰਮ ਹੋਏ ਆ।
ਪਰ ਪਰਮ ਸਿੰਘ ਖਾਲਸਾ ਉਹਨਾਂ ਦਾ ਤੁਹਾਡੇ ਤੇ ਆਰੋਪ ਹੈ ਵੀ ਜਿਹੜਾ ਐਮਸੀ ਆਪਣੇ ਪ੍ਰਧਾਨ ਸੀਗੇ ਦੀਵਾਨ ਜੀ, ਉਹਨਾਂ ਵੱਲੋਂ ਸਿਰਫ ਛੇ ਹੀ ਮੀਟਿੰਗਾਂ ਕੀਤੀਆਂ ਗਈਆਂ, ਬਾਕੀ ਮੀਟਿੰਗਾਂ ਨਹੀਂ ਕੀਤੀਆਂ ਗਈਆਂ।
ਜੀ ਜੀ ਦੇਖੋ, ਜਦੋਂ ਵੀ ਕੋਈ ਮੀਟਿੰਗ ਕਰਨੀ ਹੁੰਦੀ ਹੈ, ਪਹਿਲਾਂ ਉਹਦੇ ਏਜੰਡੇ ਤਿਆਰ ਹੁੰਦੇ, ਕਈ ਏਜੰਡਿਆਂ ਨੂੰ ਉੱਪਰੋਂ ਅਪਰੂਵਲ ਲੈਣੀ ਹੁੰਦੀ ਆ, ਸਾਰੇ ਦੀ ਸਲਾਹ ਲੈਣੀ ਹੁੰਦੀ ਆ, ਉਹ ਦੋ ਤਿੰਨ ਮਹੀਨੇ ਲੱਗ ਜਾਂਦੇ ਜਦੋਂ ਅਸੀਂ ਵਧੀਆ ਢੰਗ ਨਾਲ ਕੋਈ ਏਜੰਡਾ ਤਿਆਰ ਕਰਨਾ ਹੋਵੇ। ਉਸ ਏਜੰਡਿਆਂ ਕਰਕੇ ਲੇਟ ਹੋਏ ਆ। ਔਰ ਜਿਹੜੇ ਜਿਹੜੇ ਏਜੰਡੇ ਆਏ, ਕੋਈ ਐਮਸੀ ਕਹਿ ਦੇਵੇ ਵੀ ਮੇਰੇ ਵਾਰਡ ਦਾ ਕੰਮ ਨਹੀਂ ਪਾਇਆ, ਇੱਕ ਬੰਦਾ ਵੀ ਹੱਥ ਖੜਾ ਕਰਕੇ ਕਹਿ ਦੇਵੇ ਮੇਰੀ ਗਲੀ ਨਹੀਂ ਕੋਈ ਪਾਈ। ਸਾਰਿਆਂ ਨੂੰ ਸਾਡਾ ਪ੍ਰਧਾਨ ਸਾਰਿਆਂ ਨੂੰ ਪੁੱਛਦਾ ਸੀ ਵੀ ਦੱਸੋ ਭਾਈ ਕਿਸੇ ਦਾ ਕੰਮ ਹੈਗਾ, ਇੰਨਾ ਬਜਟ ਆਇਆ ਆ, ਤੁਸੀਂ ਉੱਨੀ ਐਮਸੀ ਆ, ਕਿਸੇ ਦਾ ਦਸ ਲੱਖ ਦਾ ਕੰਮ, ਕਿਸੇ ਦਾ ਵੀਹ ਲੱਖ ਦਾ ਕੰਮ, ਉਹ ਇਹ ਕਹਿੰਦਾ ਸੀ ਵੀਹ ਲੱਖ ਤੋਂ ਉੱਪਰ ਨਾ ਟਪਾਈਓ ਵੀ ਭਾਈ ਸਾਰਿਆਂ 'ਚ ਰਲ, ਅਗਲੀ ਮੀਟਿੰਗ ਆਊਗੀ ਤੁਹਾਡਾ ਹੋਰ ਪਾ ਦਾਂਗੇ।
ਜੀ।
ਉਹ ਜਿੱਦਾਂ ਜਿੱਦਾਂ ਪੈਸੇ ਸਾਡੇ ਕੋਲ ਸੀ ਯੂਜ਼ ਹੁੰਦੇ ਰਹੇ ਆ, ਜਿੱਦਾਂ ਜਿੱਦਾਂ ਆਉਂਦੇ ਰਹੇ ਆ, ਆਪਾਂ ਉੱਦਾਂ ਦਾ ਕੰਮ ਪਾਉਂਦੇ ਰਹੇ ਆ। ਜਿਹੜੇ ਹੁਣ ਇਹਨਾਂ ਨੇ ਮੀਟਿੰਗਾਂ ਕੀਤੀਆਂ, ਇਹ ਤਾਂ ਹੈ ਹੀ ਅਨਲੀਗਲ ਸੀ, ਉਹ ਤਾਂ ਮੀਟਿੰਗ ਅਨਲੀਗਲ, ਪਰ ਕਿਸੇ ਇੱਕ ਦਸ ਦਿਨ ਇੱਕ ਵੀ ਕਾਂਗਰਸ ਦਾ ਕੰਮ ਇਹਨਾਂ ਨੇ ਇਹਨਾਂ ਨੇ ਪਾਇਆ ਹੋਵੇ।
ਪਰ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੇ ਮੀਟਿੰਗਾਂ ਅਨਲੀਗਲ ਸੀਗੀਆਂ ਤਾਂ ਤੁਸੀਂ ਉਹ ਮੀਟਿੰਗ ਦੇ ਜਿਹੜੇ ਪੈਸੇ ਮਿਲਦੇ ਆ ਉਹ ਤੁਸੀਂ ਲੈਂਦੇ ਰਹੇ ਹੋ।
ਦੇਖੋ, ਇਹ ਇਹ ਟੈਕਨੀਕਲ ਗੱਲ ਦੇ ਵਿੱਚ ਆਏ, ਜਿਹਨਾਂ ਨੇ ਸਾਡੇ ਪ੍ਰਧਾਨ ਨੂੰ ਜਦੋਂ ਲਾਇਆ ਨਾ, ਉਹ ਲਾਉਣ ਦੇ ਕਾਬਲ ਨਹੀਂ ਸੀਗਾ। ਉਹ ਜਿੱਦਣ ਵੀ ਹਾਈ ਕੋਰਟ 'ਚ ਬਹਿਸ ਹੋ ਗਈ, ਇੱਕ ਮਿੰਟ 'ਚ ਤੁਹਾਨੂੰ ਤੁਹਾਡੇ ਸਾਹਮਣੇ ਸਾਨੂੰ ਹਾਈ ਕੋਰਟ ਤੇ ਪੂਰਾ ਭਰੋਸਾ ਵਾ, ਉਹਨਾਂ ਨੇ ਇੱਕ ਮਿੰਟ 'ਚ ਬਹਾਲ ਕਰ ਦੇਣਾ। ਜਿਹੜੀ ਇੱਕ ਸੱਚਾਈ ਵਾਲੀ ਗੱਲ ਹੈ। ਹੁਣ ਜਿਹੜੀ ਰਹਿ ਗਈ ਗੱਲ, ਅਸੀਂ ਇਹਨਾਂ ਨੂੰ ਮੌਕਾ ਨਹੀਂ ਸੀ ਦੇਣਾ ਚਾਹੁੰਦੇ, ਭਾਵੇਂ ਮੀਟਿੰਗਾਂ ਨਜਾਇਜ਼ ਕਰਦੇ ਸੀ। ਦੋ ਮੀਟਿੰਗਾਂ ਛੱਡ ਕੇ ਤੀਸਰੀ ਮੀਟਿੰਗ ਤੇ ਅਸੀਂ ਅਟੈਂਡੈਂਸ ਲਗਾਉਂਦੇ ਸੀ ਵੀ ਇਹਨਾਂ ਨੂੰ ਕੋਈ ਮੌਕਾ ਨਾ ਮਿਲੇ।
ਜੀ ਜੀ
ਉਹਦਾ ਕਾਰਨ ਸਿਰਫ ਇਹੀ ਸੀ, ਹੋਰ ਕੋਈ ਕਾਰਨ ਨਹੀਂ ਸੀ ਵੀ ਇਹਨਾਂ ਕੋਲ ਇਹਨਾਂ ਦੇ ਹੱਥ ਕੋਈ ਮੌਕਾ ਨਾ ਆਵੇ, ਹੁਣ ਹੁਣ ਸਾਨੂੰ ਐਮਸੀ ਤੋਂ ਹੀ ਲਾ ਦੇਣ।
ਜੀ।
ਇਹ ਵਜ੍ਹਾ ਸੀ, ਮੈਂ ਤੁਹਾਨੂੰ ਸਪਸ਼ਟ ਦੱਸ ਦੇਣਾ ਸਾਰੇ ਸ਼ਹਿਰ ਨੂੰ। ਹੋਰ ਦੱਸੋ।
ਸੋ ਦੋਸਤੋ, ਇਹ ਸੀਗੇ ਕਾਂਗਰਸ ਦੇ ਪਾਰਸ਼ਦ ਪ੍ਰਵੀਨ ਭਾਟੀਆ ਜੀ, ਜਿਨ੍ਹਾਂ ਦੇ ਨਾਲ ਜਿਹੜੇ ਕਾਂਗਰਸੀ ਪਾਰਸ਼ਦ ਹੋਰ ਵੀ ਹੈ, ਉਹਨਾਂ ਵੱਲੋਂ ਮਿੱਟੀ ਦੇ ਹਿਸਾਬ ਨੂੰ ਲੈ ਕੇ, ਡੰਪ ਨੂੰ ਤੇ ਜਿਹੜੀ ਮਿੱਟੀ ਪਾਈ ਗਈ ਉਹਦੇ ਹਿਸਾਬ ਨੂੰ ਲੈ ਕੇ, ਉਹਦੇ ਵਿੱਚ ਹੇਰਾ ਫੇਰੀ ਦੇ ਹਿਸਾਬ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ। ਤੇ ਉਹ ਕਹਿ ਰਹੇ ਆ ਕਿ ਇਹ ਜਿਹੜਾ ਪੈਸਾ ਸੀਗਾ, ਇਹ ਜਿਹੜਾ ਲੋਕਾਂ ਦੁਆਰਾ ਪੈਸਾ ਦਿੱਤਾ, ਸ਼ਹਿਰ ਦੇ ਵਿਕਾਸ ਲਈ ਦਿੱਤਾ ਗਿਆ ਸੀ, ਨਾ ਕਿ ਕਿਸੇ ਅਧਿਕਾਰੀ ਦੀ ਜਾਂ ਨੇਤਾ ਦੀ ਜੇਬ ਵਿੱਚ ਪਾਉਣ ਲਈ। ਧੰਨਵਾਦ ਦੋਸਤੋ।